ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਨੇ ਜੀ ਤੁਹਾਡੇ?
ਅੱਜ ਮੈਨੂੰ ਲੱਗਦਾ ਮਹੀਨਾ ਹੀ ਹੋ ਗਿਆ ਹੋਣਾ ਹਨਾ, ਵਿੱਚ ਜੀ ਆਪਾਂ ਗੁਰਪੁਰਬ ਤੇ ਵਲੋਗ ਪਾਇਆ ਸੀਗਾ, ਤੇ ਹੁਣ ਤਾਂ ਕਾਫੀ ਟਾਈਮ ਹੋ ਗਿਆ ਆ, ਵਲੋਗ ਵਲੂਗ ਤਾਂ ਬਣਾਉਂਦੇ ਨਹੀਂ ਹੈਗੇ ਆਪਾਂ ਹਨਾ।
ਹਾਂਜੀ, ਮਹੀਨਾ। ਹਾਂਜੀ।
ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੇ ਵੈਸੇ ਆਪਾਂ ਦੋਵੇਂ ਵੀ ਠੀਕ ਆ।
ਹਾਂਜੀ।
ਤੇ ਸਾਰੇ ਜਣੇ ਪੁੱਛਦੇ ਆ ਕਿ ਤੁਸੀਂ ਕਿਉਂ ਨਹੀਂ ਹਨਾ ਹੁਣ ਅੱਗੇ ਨਾਟਕ ਕਿਉਂ ਨਹੀਂ ਬਣਾਉਂਦੇ, ਤੁਸੀਂ ਵਲੋਗ ਕਿਉਂ ਨਹੀਂ ਪਾਉਂਦੇ, ਕੀ ਰੀਜ਼ਨ ਆ ਹਨਾ। ਤੇ ਵਲੋਗ ਨਾ ਬਣਾਉਣ ਦਾ ਰੀਜ਼ਨ ਆਪਾਂ ਤੁਹਾਨੂੰ ਕੋਈ ਗੱਲ ਨਹੀਂ ਜਲਦੀ ਦੱਸਾਂਗੇ ਨੈਕਸਟ ਵਲੋਗ ਦੇ ਵਿੱਚ। ਫਿਲਹਾਲ ਜਿਹੜਾ ਅੱਜ ਦਾ ਵਲੋਗ ਆ ਬਹੁਤ ਹੀ ਜ਼ਿਆਦਾ ਸਪੈਸ਼ਲ ਆ। ਸਪੈਸ਼ਲ ਕਿਉਂ ਆ? ਕਿਉਂਕਿ ਇਹ ਵਲੋਗ ਸਪੈਸ਼ਲੀ ਬੀਬੀਆਂ, ਭੈਣਾਂ, ਮਾਤਾਵਾਂ ਵਾਸਤੇ ਆ ਹਨਾ।
ਇਹ ਸਪੈਸ਼ਲ ਕੱਪੜਿਆਂ ਵਾਸਤੇ ਆ ਵੀ।
ਹਾਂਜੀ, ਇਹ ਅੱਜ ਅਸੀਂ ਤੁਸੀਂ ਦੇਖ ਹੀ ਸਕਦੇ ਹੋ, ਦੇਖ ਲਓ, ਵੈਸੇ ਥੰਬਨੇਲ ਦੇਖ ਕੇ ਵੀ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਆ ਕਿ ਅੱਜ ਦਾ ਵਲੋਗ ਜਿਹੜਾ ਆ ਉਹ ਕਿਸ ਰਿਗਾਰਡਿੰਗ ਆ ਹਨਾ।
ਹਾਂਜੀ।
ਤੇ ਅੱਜ ਅਸੀਂ ਸੋਚਿਆ, ਬਹੁਤ ਦਿਨਾਂ ਦੇ ਸੋਚਦੇ ਪਏ ਸੀਗੇ ਕਿ ਚਲੋ ਆਪਾਂ ਹੁਣ ਨਵਾਂ, ਤੁਹਾਨੂੰ ਪਤਾ ਹੀ ਆ ਹਨਾ ਕਿ ਬਿਜ਼ਨਸ ਸ਼ੁਰੂ ਕੀਤਾ ਆ ਕੱਪੜਿਆਂ ਦਾ, ਤੇ ਆਪਾਂ ਜਿਹੜਾ ਆ ਇਸ ਰਿਗਾਰਡਿੰਗ ਵਲੋਗ ਬਣਾਈਏ, ਬਟ ਟਾਈਮ ਨਹੀਂ ਮਿਲਦਾ ਪਿਆ ਸੀ।
ਹਾਂਜੀ।
ਟਾਈਮ ਕਿਉਂ ਨਹੀਂ ਮਿਲਦਾ ਪਿਆ ਸੀ ਉਹ ਦੱਸਾਂਗੇ ਨੈਕਸਟ ਵਲੋਗ ਦੇ ਵਿੱਚ ਹਨਾ। ਫਿਲਹਾਲ ਅੱਜ ਦਾ ਜਿਹੜਾ ਵਲੋਗ ਆ ਉਹ ਕੱਪੜਿਆਂ ਨੂੰ ਲੈ ਕੇ ਆ ਹਨਾ, ਕਿ ਆਪਾਂ ਥੋੜ੍ਹੇ ਬਹੁਤੇ ਤੁਹਾਨੂੰ ਦਿਖਾਵਾਂਗੇ ਕਲੈਕਸ਼ਨ ਕਿ ਆਪਾਂ ਕਿੱਦਾਂ ਦੇ ਕੱਪੜੇ ਰੱਖੇ ਆ। ਤੇ ਸਾਰੇ ਉਦੋਂ ਪੁੱਛਦੇ ਸੀਗੇ ਕਿ ਪ੍ਰਾਈਜ਼ ਵੀ ਦੱਸੋ ਹਨਾ। ਲਾਸਟ ਟਾਈਮ ਆਪਾਂ ਜਦੋਂ ਸੁੱਖ ਦੀਦੀ ਉਹਨਾਂ ਕੇ ਗਏ ਸੀ ਤੇ ਉੱਥੇ ਵਲੋਗ ਬਣਾਇਆ ਸੀਗਾ ਉਹਨਾਂ ਨੇ, ਤੇ ਉਦੋਂ ਸਾਰੇ ਪੁੱਛਦੇ ਸੀਗੇ ਕਿ ਹਾਂਜੀ ਮਤਲਬ ਪ੍ਰਾਈਜ਼ ਵੀ ਦੱਸੋ ਸੂਟਾਂ ਦੇ ਹਨਾ।
ਹਾਂਜੀ।
ਤੇ ਤਾਂ ਕਰਕੇ ਆਪਾਂ ਸੋਚਿਆ ਕਿ ਨਾਲੇ ਤੁਹਾਨੂੰ ਸੂਟ ਦਿਖਾ ਦਈਏ ਤੇ ਨਾਲੇ ਆਪਾਂ ਪ੍ਰਾਈਜ਼ ਦੱਸ ਦਈਏ ਹਨਾ।
ਹਾਂਜੀ।
ਤੇ ਸਾਡੇ ਕੋਈ ਪ੍ਰਾਈਜ਼ ਬਹੁਤੇ ਹਾਈ ਫਾਈ ਨਹੀਂ ਹੈਗੇ, ਹਾਈ ਲੈਵਲ ਦੇ ਨਹੀਂ ਹੈਗੇ ਹਨਾ, ਨੋਰਮਲ ਜਿਹੜਾ ਇੱਕ ਨੋਰਮਲ ਬੰਦਾ ਵੀ ਜਿਹੜਾ ਇਹਨੂੰ ਬਾਏ ਕਰ ਸਕਦਾ ਆ। ਸੋ ਆਪਾਂ ਮਤਲਬ ਸਾਡੀ ਸਟਾਰਟਿੰਗ ਰੇਂਜ ਹੈਗੀ ਆ ਛੇ ਸੌ ਹਨਾ, ਛੇ ਸੌ, ਛੇ ਸੌ, ਸੱਤ ਸੌ, ਅੱਠ ਸੌ, ਹਜ਼ਾਰ, ਬਾਰਾਂ ਸੌ, ਹੱਦ ਪੰਦਰਾਂ ਸੌ ਤੱਕ ਸਾਡੇ ਕੋਲੋਂ ਸੂਟ ਆ।
ਹਾਂਜੀ।
ਮਤਲਬ ਇੰਨੇ ਕੀ ਰੱਖੇ ਆ ਕਿ ਹਾਂ ਹਰ ਕੋਈ ਹੈ ਨਾ ਬਾਏ ਕਰ ਸਕੇ। ਤੇ ਬਾਕੀ ਆਪਾਂ ਜ਼ਿਆਦਾ ਆਪਣਾ ਜਿਹੜਾ ਸਟੋਕ ਆ ਉਹ ਆਪਾਂ ਵਿੰਟਰਸ ਦਾ ਹੀ ਲਿਆਂਦਾ ਆ ਹਨਾ, ਗਰਮ ਸੂਟ ਹੀ ਜ਼ਿਆਦਾ ਲਿਆਉਂਦੇ ਆ। ਤੇ ਬਾਕੀ ਅੱਗੇ ਅੱਗੇ ਚਲੋ ਹੌਲੀ ਹੌਲੀ ਇਹਨੂੰ ਵਧਾਵਾਂਗੇ ਹਨਾ। ਤੇ ਬਾਕੀ ਅੱਜ ਮੈਂ ਤੁਹਾਨੂੰ ਥੋੜ੍ਹੇ ਬਹੁਤੇ ਸੂਟ ਦਿਖਾ ਦਿੰਦੀ ਆ ਤੇ ਉਹਨਾਂ ਦੇ ਪ੍ਰਾਈਸ ਦੱਸਦੀ ਆ।
ਹਾਂਜੀ।
ਆ ਜਾਓ।
ਚਲੋ ਜੀ।
ਹਾਂਜੀ, ਸਭ ਤੋਂ ਪਹਿਲਾਂ ਜਿਹੜੇ ਹੈਗੇ ਆ ਛੇ ਸੌ ਵਾਲੇ ਸੂਟ, ਆਹ ਹੈਗਾ ਆ ਛੇ ਸੌ ਵਾਲਾ ਸੂਟ। ਇਹ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਆ ਕਿ ਕਿੱਦਾਂ ਦਾ ਆ। ਇਹ ਜਿੱਦਾਂ ਨਾ ਪ੍ਰਿੰਟ ਇਹਨਾਂ ਦੇ ਉੱਦਾਂ ਦੇ ਆ ਜਿੱਦਾਂ ਗਰਮੀਆਂ ਦੇ ਨਹੀਂ ਸੂਟ ਹੁੰਦੇ ਕੋਟਨ ਦੇ ਹਨਾ, ਉਹ ਉੱਦਾਂ ਦੇ ਪ੍ਰਿੰਟ ਆ, ਸੇਮ ਹੀ ਆ।
ਹੂੰ। ਹਾਂਜੀ ਹਾਂਜੀ।
ਤੇ ਇਹ ਆਲ ਓਵਰ ਸੂਟ ਆ ਤੇ ਇਹਦਾ ਪ੍ਰਾਈਸ ਹੈਗਾ ਆ ਛੇ ਸੌ। ਤੇ ਬਾਕੀ ਮੈਂ ਨਾਲ ਨਾਲ ਜਿੱਦਾਂ ਹਨਾ ਵੀਡੀਓ ਚੱਲੂਗੀ, ਜਿੱਦਾਂ ਜਿੱਦਾਂ ਸੂਟ ਆਉਣਗੇ ਉਹਦੇ ਨਾਲ ਨਾਲ ਮੈਂ ਉਹ ਪ੍ਰਾਈਸ ਵੀ ਦੱਸ ਦਾਂਗੀ ਉੱਤੇ ਲਿਖ ਕੇ ਵੀ। ਤੇ ਇਹ ਹੈਗਾ ਆ ਜੀ ਸੂਟ, ਆਲ ਓਵਰ ਆ ਤੇ ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜੂਗੇ। ਤੇ ਇਹ ਹੈਗਾ ਆ ਨਾਲ ਇਹਦੇ ਸਟੋਲ। ਇਹ ਵੀ ਕਾਫੀ ਖੁੱਲਾ ਡੁੱਲਾ ਸਟੋਲ ਆ ਤੇ ਕਾਫੀ ਵਧੀਆ ਪ੍ਰਿੰਟ ਆ। ਦੇਖੋ, ਮੈਂ ਤੁਹਾਨੂੰ ਇੱਕ ਵਾਰੀ ਸਾਰਾ ਖੋਲ ਕੇ ਵੀ ਦੱਸ ਦਿੰਨੀ ਆ। ਮਤਲਬ ਇਦਾਂ ਨਹੀਂ ਹੈਗੇ ਕਿ ਨਿੱਕੇ ਨਿੱਕੇ ਜਿਹੇ ਸਟੋਲ ਆ, ਕਾਫੀ ਖੁੱਲਾ ਡੁੱਲਾ ਆ, ਕਾਫੀ ਵੱਡਾ ਆ।
ਜਿਹੜੇ ਦੂਜੇ ਸ਼ੋਲ ਲੈਂਦੇ ਆਪਾਂ ਮੁੱਲ, ਉਹਦੇ ਨਾਲ ਦਾ ਹੀ ਆ ਬਰਾਬਰ।
ਹਾਂਜੀ, ਆਹ ਦੇਖੋ, ਕਾਫੀ ਵੱਡਾ ਆ, ਖੁੱਲਾ ਡੁੱਲਾ ਆ, ਹਨਾ। ਤੇ ਇਹਦੇ ਵਿੱਚ ਇੱਕ ਕਲਰ ਹੋ ਗਿਆ ਇਹ, ਇਹ ਹੈਗਾ ਆ ਮੂੰਗੀਆ ਕਲਰ।
ਹਾਂਜੀ
ਤੇ ਨੈਕਸਟ ਕਲਰ ਹੈਗਾ ਆ ਇਹ ਕੌਫੀ ਸ਼ੇਡ ਆ। ਕੌਫੀ ਸ਼ੇਡ ਵਿੱਚ ਲਾਈਟ ਪਿੰਕ ਜੇ ਕਲਰ ਦੇ ਇਦਾਂ ਫੁੱਲ ਜੇ ਆ, ਹਨਾ। ਇਹਦਾ ਵੀ ਸੇਮ ਸੇਮ ਹੀ ਆ, ਇਹਦਾ ਵੀ ਨਾਲ ਸਟੋਲ ਆ।
ਹਾਂਜੀ।
ਤੇ ਨੈਕਸਟ ਕਲਰ ਹੈਗਾ ਆ ਬਲੂ, ਇਹ ਵੀ ਕਾਫੀ ਸੋਹਣਾ ਕਲਰ ਆ। ਤੇ ਇਹ 'ਚ ਇੱਕ ਕਲਰ ਹੋਰ ਸੀਗਾ, ਉਹ ਸੈੱਲ ਹੋ ਗਿਆ ਆ ਤੇ ਇਹ ਹੁਣ ਤਿੰਨ ਹੀ ਕਲਰ ਬਚੇ ਆ। ਤੇ ਸੇਮ ਹੀ ਰੇਂਜ ਦੇ ਵਿੱਚ ਇੱਕ ਹੈਗੇ ਆ ਆਹ ਸੂਟ। ਇਹ ਵੀ ਸੇਮ ਹੀ ਮਤਲਬ ਉੱਦਾਂ ਦਾ ਹੀ ਆ, ਬਸ ਇਹਦੇ ਪ੍ਰਿੰਟ ਦੇ ਵਿੱਚ ਫਰਕ ਆ। ਉਹ ਜਿੱਦਾਂ ਫੁੱਲਾਂ ਵਾਲੇ ਸੀ, ਵੱਡੇ ਵੱਡੇ ਫੁੱਲਾਂ ਵਾਲੇ, ਇਹ ਨਿੱਕੀ ਨਿੱਕੀ ਬੂਟੀ ਵਾਲੇ ਫੁੱਲ ਆ।
ਅੱਛਾ ਅੱਛਾ, ਠੀਕ। ਹਾਂਜੀ, ਇਹ ਡਿਮਾਂਡ ਆਈ।
ਸਾਨੂੰ ਸਪੈਸ਼ਲੀ ਹਾਂ ਕਿਹਾ, ਸਾਨੂੰ ਸਪੈਸ਼ਲੀ ਕਿਹਾ ਸੀਗਾ ਕਿ ਹਾਂ ਨਿੱਕੀ ਨਿੱਕੀ ਬੂਟੀ ਵਾਲੇ ਜਿਹੜੇ ਆ ਸੂਟ ਲਿਆ ਕੇ ਦਿਓ।
ਹਾਂਜੀ ਹਾਂਜੀ, ਇਹ ਦੂਜੀ ਵਾਰੀ ਜਾ ਕੇ ਲਿਆਂਦੇ, ਪਹਿਲੇ ਵੀ ਥੋੜਾ ਸੀਗਾ, ਖਤਮ ਹੋ ਗਿਆ ਤੇ ਉਹ ਮੰਗਾਏ ਸੀ, ਕਹਿੰਦੇ ਜਲਦੀ।
ਹਾਂਜੀ, ਕਿਉਂਕਿ ਇਹ ਰੇਂਜ ਹੀ ਕਿੱਦਾਂ ਦੀ ਆ, ਮਤਲਬ ਛੇ ਸੌ ਛੇ ਸੌ ਕੁ ਰੇਂਜ ਦੇ ਵਿੱਚ ਮਤਲਬ ਹੱਸ ਕੇ ਲੈਂਦੇ ਆ, ਹਨਾ।
ਸੱਤ ਸੌ ਅੱਠ ਸੌ, ਹਾਂਜੀ, ਲੈ ਲੈਂਦੇ, ਹਾਂਜੀ।
ਇਹ ਸਾਡੇ ਲੱਗਦੇ ਵੀ ਜ਼ਿਆਦਾ ਮਤਲਬ ਇਹੀ ਆ, ਝੱਟ ਹੀ ਵਿਕੀ ਜਾਂਦੇ, ਆਪਾਂ ਲਿਆਉਂਦੇ ਆ ਝੱਟ ਵਿਕੀ ਜਾਂਦੇ ਆ, ਹਨਾ। ਤੇ ਇਹਦੇ ਵਿੱਚ ਹੈਗੇ ਆ ਤਿੰਨ ਕਲਰ, ਚੀਜ਼ ਸੇਮ ਹੀ ਆ, ਉਦਾਂ ਹੀ ਮਤਲਬ ਪ੍ਰਿੰਟਡ ਇਹਦੇ ਨਾਲ ਵੀ ਹੈਗਾ ਆ ਇਹਦਾ ਸਟੋਲ। ਤੇ ਇੱਕ ਹੈਗਾ ਇਹ 'ਚ ਯੈਲੋ ਕਲਰ, ਇੱਕ ਹੈਗਾ ਹੈ ਗਾਜਰੀ ਕਲਰ, ਤਿੰਨ ਕਲਰ ਆ ਇਹਦੇ ਵਿੱਚ। ਇਹ ਹੋ ਗਿਆ। ਤੇ ਇੱਕ ਸੇਮ ਹੀ, ਇਹ ਵੀ ਛੇ ਸੌ ਦੀ ਰੇਂਜ ਦੇ ਵਿੱਚ ਆ ਤੇ ਬਸ ਉਹੀ ਪ੍ਰਿੰਟ ਦਾ ਫਰਕ ਆ। ਤੇ ਇਹਦੇ ਵਿੱਚ ਵੀ ਮਤਲਬ ਇਹਦਾ ਪ੍ਰਿੰਟ ਵੀ ਦੇਖੋ ਕਿੰਨਾ ਵਧੀਆ ਆ। ਆਹ ਦੇਖੋ, ਮੈਂ ਇੱਕ ਤੁਹਾਨੂੰ ਖੋਲ ਕੇ ਵੀ ਵੈਸੇ ਦਿਖਾ ਦਿੰਨੀ ਆ। ਤੇ ਇਹਦੇ ਵਿੱਚ ਵੀ ਇੱਕ ਆਹ ਕਲਰ ਹੋ ਗਿਆ, ਇੱਕ ਆਹ ਮੂੰਗੀਆ ਕਲਰ ਹੋ ਗਿਆ ਤੇ ਇੱਕ ਆਹ ਔਰੇਂਜ ਜਿਹਾ ਯੈਲੋਇਸ਼ ਜਿਹਾ, ਹਨਾ, ਉਹਦੇ ਥੋੜਾ ਥੋੜਾ ਹੀ ਆ ਵਿੱਚ ਕਲਰ, ਬਾਕੀ ਤਾਂ ਸਾਰਾ ਦੂਸਰਾ ਹੀ ਆ। ਤੇ ਮੈਂ ਤੁਹਾਨੂੰ ਇੱਕ ਸੂਟ ਦਿਖਾ ਦਿੰਨੀ ਆ, ਆਹ ਹੀ ਦਿਖਾ ਦਿੰਨੀ ਖੋਲ ਕੇ। ਇਹ ਵੀ ਆਲ ਓਵਰ ਆ, ਇਹ ਸਾਰੇ ਆਲ ਓਵਰ ਆ, ਠੀਕ ਹੈ। ਤੇ ਹੋਰ ਗੱਲਾਂ ਦੀਆਂ ਗੱਲਾਂ, ਮੈਨੂੰ ਨਾ ਇਹਨਾਂ ਦੇ ਸਟੋਲ ਬਹੁਤ ਜ਼ਿਆਦਾ ਪਸੰਦ ਆ, ਮਤਲਬ ਬਹੁਤ ਵਧੀਆ ਲੱਗਦੇ ਆ। ਦੇਖੋ, ਇਹ ਵੀ ਕਾਫੀ ਖੁੱਲਾ ਡੁੱਲਾ ਆ ਤੇ ਪ੍ਰਿੰਟ ਚੈੱਕ ਕਰੋ ਤੁਸੀਂ ਕਿੰਨਾ ਵਧੀਆ ਆ। ਆਹ ਦੇਖੋ ਕਿੰਨਾ ਸਹੀ ਪ੍ਰਿੰਟ ਆ, ਹਨਾ। ਆਹ ਹੋ ਗਿਆ ਇਹਦਾ ਸੂਟ, ਆਹ ਦੇਖੋ ਸਾਰੇ ਪ੍ਰਿੰਟ ਇਹਦੇ ਵਿੱਚ ਵਧੀਆ ਆ। ਹੋਰ ਵੀ ਸੀਗੇ ਕਾਫੀ ਪ੍ਰਿੰਟ, ਮਤਲਬ ਫਲਾਵਰਸ ਵਾਲੇ, ਤੇ ਉਹ ਜਿੱਦਾਂ ਜਿੱਦਾਂ ਆਪਾਂ ਲਿਆਈ ਜਾਂਦੇ ਆ ਨਾਲੋਂ ਨਾਲ ਹੀ ਲੱਗੀ ਜਾਂਦੇ ਆ, ਤੇ ਉਹ ਸੈੱਲ ਹੋ ਗਏ ਆ। ਤੇ ਇਹ ਹੋ ਗਿਆ। ਹੁਣ ਇਹ ਹੋ ਗਈ ਛੇ ਸੌ ਵਾਲੀ ਰੇਂਜ। ਹੁਣ ਇਹਦੇ ਤੋਂ ਥੋੜਾ ਉੱਪਰ ਸੱਤ ਸੌ ਦੀ ਰੇਂਜ ਦੇ ਵਿੱਚ ਸੂਟ ਦਿਖਾਉਣੀ ਆ ਮੈਂ ਤੁਹਾਨੂੰ। ਇਹ ਹੈਗੇ ਆ ਸੱਤ ਸੌ ਦੀ ਰੇਂਜ ਦੇ ਵਿੱਚ। ਆਹ ਤੁਸੀਂ ਫੋਟੋ ਦੇਖ ਲਓ ਪਹਿਲਾਂ।
ਹੂੰ, ਬਹੁਤ ਵਧੀਆ ਸੂਟ।
ਇਹ ਸੇਮ ਮਤਲਬ ਐਦਾਂ ਦੇ ਹੀ ਸੂਟ ਆ, ਠੀਕ ਹੈ। ਇਹ ਮਤਲਬ ਪੂਰੀ ਸ਼ਰਟ ਦੇ ਉੱਤੇ ਪ੍ਰਿੰਟ ਆ, ਨਾਲ ਇਹਦੀ ਜਿਹੜੀ ਬੋਟਮ ਆ ਉਹ ਪਲੇਨ ਆ, ਤੇ ਪ੍ਰਿੰਟਡ ਹੀ ਇਹਦਾ ਜਿਹੜਾ ਆ ਸ਼ਾਲ ਆ, ਠੀਕ ਹੈ। ਸ਼ਾਲ ਵੀ ਇਹਦਾ ਵੀ ਕਾਫੀ ਖੁੱਲਾ ਡੁੱਲਾ ਆ। ਤੇ ਇਹਦੇ ਵਿੱਚ ਇਹ ਇਹ ਹੈਗਾ ਬਲੈਕ ਕਲਰ। ਇਹਦੇ ਤੇ ਨਾ ਜਿੱਦਾਂ ਆ ਦੇਖੋ ਗਲੇ ਤੇ ਇਦਾਂ ਵਰਕ ਜਿਹਾ ਹੋਇਆ ਪਿਆ, ਸਟੋਨਸ ਦੇ ਨਾਲ ਇਦਾਂ ਵਰਕ ਹੋਇਆ ਪਿਆ, ਪੱਟੀ ਜੀ ਆ ਯਾਨੀ ਕਿ, ਤੇ ਸੂਟ ਪੂਰਾ ਪ੍ਰਿੰਟਡ ਆ, ਠੀਕ ਹੈ ਜੀ। ਆ ਦੇਖ ਲਓ,
ਇਹ ਵੀ ਆਲ ਓਵਰ ਹੀ।
ਇਹ ਇਹ ਨਹੀਂ, ਇਹ ਮੈਚਿੰਗ ਆ, ਆਲ ਓਵਰ ਨਹੀਂ ਆ, ਇਹ ਮੈਚਿੰਗ ਆ। ਮੈਂ ਜਿੱਦਾਂ ਦੱਸਿਆ ਤੁਹਾਨੂੰ ਪ੍ਰਿੰਟਡ ਕਮੀਜ਼ ਆ ਤੇ ਨਾਲ ਜਿਹੜਾ ਆ ਪਲੇਨ ਬੋਟਮ ਆ, ਤੇ ਇਹਦੇ ਨਾਲ ਹੈਗਾ ਆ ਆ ਸਟੋਲ। ਇਹਦੇ ਵਿੱਚ ਕਲਰ ਕਾਫੀ ਆ, ਕਲਰ ਮੈਨੂੰ ਲੱਗਦਾ ਅੱਠ ਦਸ ਕਲਰ ਸੀਗੇ।
ਹਾਂਜੀ।
ਫਿਲਹਾਲ ਦੇ ਲਈ ਸਾਡੇ ਕੋਲੋਂ ਚਾਰ ਪੰਜ ਕਲਰ ਹੈ, ਠੀਕ ਹੈ। ਇੱਕ ਹੋ ਗਿਆ ਮੂੰਗੀਆ ਕਲਰ, ਆ ਸੇਮ ਆ ਚੀਜ਼ ਆ, ਠੀਕ ਹੈ ਜੀ। ਇੱਕ ਹੋ ਗਿਆ ਮੂੰਗੀਆ ਕਲਰ, ਇੱਕ ਹੋ ਗਿਆ ਇਹ ਮੋਰ ਪੰਖੀਆ ਕਲਰ, ਇਹ ਮੋਰ ਪੰਖੀਆ ਕਲਰ ਆ, ਇਹਦਾ ਵੀ ਸੇਮ ਉਦਾਂ ਹੀ ਆ। ਰੈੱਡ ਕਲਰ ਹੈ ਇਹਦੇ ਵਿੱਚ, ਫਿਰ ਆਪਣੇ ਕੋਲੋਂ ਰਾਣੀ ਸ਼ੇਡ ਆ, ਹਨਾ, ਤੇ ਕਾਫੀ ਕਲਰ ਹੈ ਇਹਦੇ ਵਿੱਚ, ਪੰਜ ਛੇ ਕਲਰ ਹੈ, ਠੀਕ ਹੈ ਜੀ।
ਦਸ ਸੀਗੇ ਮੇਰੇ ਹਿਸਾਬ ਨਾਲ, ਛੇ ਕਰਾ ਦਿੱਤਾ।
ਦਸ ਨਹੀਂ ਸੀ, ਅੱਠ ਸੀਗੇ, ਹਾਂਜੀ, ਠੀਕ ਹੈ ਜੀ।
ਅੱਠ।
ਇਹ ਹੋ ਗਏ, ਇਹਨਾਂ ਦੀ ਰੇਂਜ ਵੀ ਹੈਗੀ ਆ ਸੱਤ ਸੌ, ਠੀਕ ਹੈ ਜੀ। ਜਿਹੜੇ ਪਹਿਲਾਂ ਦੱਸੇ ਸੀ ਉਹ ਛੇ ਸੌ, ਇਹ ਸੱਤ ਸੌ। ਇਸੇ ਰੇਂਜ ਦੇ ਵਿੱਚ ਸੇਮ ਹੀ ਮਤਲਬ ਡਿਜ਼ਾਈਨ ਕਹ ਲਓ ਕਿ ਡਿਜ਼ਾਈਨ ਦੇ ਵਿੱਚ ਫਰਕ ਆ, ਬਾਕੀ ਹੈ ਸੇਮ ਹੀ ਆ। ਜਿੱਦਾਂ ਆ ਤੁਸੀਂ ਦੇਖ ਲਓ ਫੋਟੋ, ਜਿੱਦਾਂ ਨਾ ਉਹ ਪੂਰਾ ਹੀ ਪ੍ਰਿੰਟਡ ਸੀਗਾ, ਉਹਦੀ ਸ਼ਰਟ ਪੂਰੀ ਪ੍ਰਿੰਟਡ ਸੀਗੀ, ਇਹਦੇ ਵਿੱਚ ਮਤਲਬ ਥੋੜਾ ਵਰਕ ਆ ਗਲੇ ਤੇ ਤੇ ਘੇਰੇ ਤੇ, ਬਾਕੀ ਸਟੋਲ ਜਿਹੜਾ ਆ ਉਹ ਵੀ ਪ੍ਰਿੰਟਡ ਆ ਤੇ ਬੋਟਮ ਜਿਹੜੀ ਆ ਉਹਦੀ ਉਹ ਪਲੇਨ ਆ, ਠੀਕ ਹੈ ਜੀ। ਇਹ ਸਾਰੇ ਸੈੱਲ ਹੋ ਗਏ ਆ, ਇਹ ਵੀ ਅੱਠ ਤੋਂ ਦਸ ਕਲਰ ਸੀਗੇ ਇਹਦੇ ਵਿੱਚ, ਤੇ ਜਸਟ ਦੋ ਹੀ ਰਹਿ ਗਏ ਆ, ਹਨਾ। ਤੇ ਇਹ ਮੈਂ ਤੁਹਾਨੂੰ ਦਿਖਾ ਦਿੰਨੀ ਇੱਕ ਪੀਸ ਖੋਲ ਕੇ। ਆਹ ਦੇਖੋ ਜੀ, ਮਤਲਬ ਇਹ ਤਾਂ ਸਾਰਿਆਂ ਨੇ ਬਹੁਤ ਪਸੰਦ ਕੀਤਾ, ਇਹ ਝੱਟ ਹੀ ਵਿਕ ਗਏ ਇਹ ਤੇ।
ਹੂੰ।
ਹੈ ਵੀ ਬਹੁਤ ਜ਼ਿਆਦਾ ਵਧੀਆ ਆ, ਕਲਰ ਵੀ ਇਹਦੇ ਵਿੱਚ ਬਹੁਤ ਵਧੀਆ ਵਧੀਆ ਸੀਗੇ। ਤੇ ਜੇ ਮਤਲਬ ਕਿਸੇ ਨੇ ਲੈਣਾ ਆ ਹਨਾ, ਤੇ ਜੇ ਮੰਨ ਲਓ ਕਿ ਮੈਂ ਜਿਹੜੇ ਕਲਰ ਤੁਹਾਨੂੰ ਦੱਸਦੀ ਪਈ ਆ ਹਨਾ, ਤੁਹਾਨੂੰ ਉਹਨਾਂ ਚੋਂ ਨਹੀਂ ਪਸੰਦ ਆਉਂਦੇ, ਜੇ ਤੁਹਾਨੂੰ ਕੋਈ ਤੁਹਾਡੀ ਹੋਰ ਕਲਰ ਚੋਇਸ ਹੈਗੀ ਆ ਤੇ ਤੁਸੀਂ ਮੈਨੂੰ ਦੱਸ ਸਕਦੇ ਆ ਹਨਾ, ਤੇ ਆਪਾਂ ਉਹਦੇ ਨਾਲ ਦਾ ਤੁਹਾਨੂੰ ਜਿਹੜਾ ਆ ਸੇਮ ਜਿਹੜਾ ਵੀ ਤੁਸੀਂ ਕਲਰ ਕਹੋਗੇ ਆਪਾਂ ਤੁਹਾਨੂੰ ਜਿਹੜਾ ਆ ਦੇ ਦਾਂਗੇ, ਠੀਕ ਹੈ ਜੀ। ਤੇ ਇਹ ਹੋ ਗਿਆ ਸੂਟ ਤੇ ਆ ਹੋ ਗਿਆ ਨਾਲ ਸਟਾਲ, ਸੇਮ ਹੀ ਆ ਜੀ। ਤੇ ਇਹਦੇ ਵਿੱਚ ਇੱਕ ਕਲਰ ਹੈਗਾ ਆ ਮਹਿਰੂਨ, ਥੋੜਾ ਖੋਲ ਕੇ ਦੱਸ ਦਿੰਦੀ ਹਾਂ। ਆਹ ਦੇਖੋ ਜੀ ਕਿੰਨਾ ਪਿਆਰਾ ਕਲਰ ਆ, ਕਿੰਨਾ ਜ਼ਿਆਦਾ ਵਧੀਆ ਆ ਇਹ ਕਲਰ ਮਹਿਰੂਨ। ਤੇ ਇਹਦੀ ਸਟਾਲ ਵੀ ਸੇਮ ਹੀ ਆ, ਤੇ ਸਟਾਲ ਵੀ ਦੇਖੋ ਤੁਸੀਂ ਕਿੰਨੀ ਵਧੀਆ ਆ, ਪ੍ਰਿੰਟਡ ਆ, ਠੀਕ ਹੈ ਜੀ। ਤੇ ਨੈਕਸਟ ਇਸ ਤੋਂ ਬਾਅਦ ਵਿੱਚ ਹੋ ਗਈ ਆ, ਇਹ ਹੋ ਗਈ ਉਹ ਛੇ ਸੌ, ਸੱਤ ਸੌ, ਤੇ ਹੁਣ ਅੱਗੇ ਤੁਹਾਨੂੰ ਦਿਖਾਉਂਦੇ ਆ ਅੱਠ ਸੌ ਦੀ ਰੇਂਜ ਦੇ ਵਿੱਚ। ਆ ਹੈਗੀ ਆ ਜੀ ਅੱਠ ਸੌ ਦੀ ਰੇਂਜ ਦੇ ਵਿੱਚ, ਇਹ ਵੀ ਪ੍ਰਿੰਟਡ ਹੀ ਆ ਤੇ ਇਹ ਇਹਦੇ ਵਿੱਚ ਵੀ ਤੁਹਾਨੂੰ ਅੱਠ ਤੋਂ ਦਸ ਕਲਰ ਮਤਲਬ ਮਿਲ ਜਾਣੇ ਆ। ਕਲਰ ਵੀ ਅਲੱਗ-ਅਲੱਗ ਹੋਣਗੇ ਤੇ ਜਿਹੜਾ ਡਿਜ਼ਾਈਨ ਆ ਉਹ ਵੀ ਅਲੱਗ-ਅਲੱਗ ਹੋਵੇਗਾ। ਤੇ ਆਹ ਦੇਖ ਲਓ ਜੀ, ਪਹਿਲਾਂ ਤੁਸੀਂ ਦੇਖ ਲਓ ਇਹ ਆ, ਇਹਦੇ 'ਚ ਵੀ ਸਾਡੇ ਕੋਲੋਂ ਪੰਜ, ਸਿਰਫ ਪੰਜ ਡਿਜ਼ਾਈਨ ਤੇ ਪੰਜ ਕਲਰ ਜਿਹੜੇ ਆ ਉਹ ਰਹਿ ਗਏ ਆ, ਬਾਕੀ ਜਿਹੜੇ ਆ ਸੈੱਲ ਹੋ ਗਿਆ। ਤੇ ਇਹ ਤੁਸੀਂ ਦੇਖ ਲਓ, ਇਹ ਵੀ ਮੈਂ ਤੁਹਾਨੂੰ ਇੱਕ ਪੀਸ ਇਹਨਾਂ ਚੋਂ ਖੋਲ ਕੇ ਦਿਖਾਉਂਗੀ, ਬਾਕੀ ਡਿਜ਼ਾਈਨ ਸਾਰਿਆਂ ਦੇ ਅਲੱਗ-ਅਲੱਗ ਆ ਹਨਾ।
ਹਾਂਜੀ ਆ।
ਫਿਰ ਜੇ ਤੁਸੀਂ ਮੈਨੂੰ ਕਹੋਗੇ ਤਾਂ ਫਿਰ ਕੋਈ ਨਹੀਂ, ਨੈਕਸਟ ਵੀਡੀਓ ਦੇ ਵਿੱਚ ਸਾਰੇ ਤੁਹਾਨੂੰ ਖੋਲ ਕੇ ਦਿਖਾ ਦੂੰਗੀ। ਮੈਂ ਦਿਖਾਉਂਦੀ ਆ। ਆਹ ਦੇਖੋ ਜੀ, ਇੱਕ ਆਹ ਕਲਰ ਆ, ਇਹ ਵੀ ਬਹੁਤ ਜ਼ਿਆਦਾ ਪਿਆਰਾ ਕਲਰ ਆ, ਲਾਈਟ ਜਿਹਾ ਕਲਰ ਆ, ਗਰਲਿਸ਼ ਕਲਰ ਆ, ਇਹ ਬਹੁਤ ਸੋਹਣਾ ਆ, ਠੀਕ ਹੈ ਜੀ। ਇਹ ਵੀ ਦਿਖਾ ਦਿਓ। ਇੱਕ ਆਹ ਦੇਖੋ ਜੀ ਕਿੰਨਾ ਪਿਆਰਾ ਕਲਰ ਆ, ਇਹ ਵੀ ਮਤਲਬ ਪੂਰਾ ਜਿਹੜੀ ਸ਼ਰਟ ਆ ਉਹ ਪ੍ਰਿੰਟਡ ਆ ਤੇ ਨਾਲ ਉਹਦੀ ਬਾਟਮ ਜਿਹੜੀ ਆ ਉਹ ਪਲੇਨ ਆ ਤੇ ਨਾਲ ਇਹਦੇ ਹੈਗਾ ਆ ਸਟਾਲ, ਉਹ ਵੀ ਪ੍ਰਿੰਟਡ ਆ, ਕਾਫੀ ਖੁੱਲੇ ਡੁੱਲੇ ਸਟਾਲ ਆ। ਇੱਕ ਹੈਗੇ ਆ ਜੀ ਨੈਕਸਟ ਆ, ਠੀਕ ਹੈ ਜੀ। ਤੇ ਇੱਕ ਹੈਗਾ ਆ ਬਲੈਕ ਕਲਰ। ਇਹ ਵੈਸੇ ਮੈਂ ਤੁਹਾਨੂੰ ਇਹਦੇ 'ਚ ਹੈ ਨਹੀਂ ਫੋਟੋ, ਤੇ ਮੈਂ ਤੁਹਾਨੂੰ ਖੋਲ ਕੇ ਇੱਕ ਦੱਸ ਦਿੰਨੀ ਆ ਇਹਨਾਂ 'ਚ ਹਨਾ।
ਹਾਂਜੀ।
ਆਹ ਕਲਰ ਮੈਂ ਤੁਹਾਨੂੰ ਖੋਲ ਕੇ ਦੱਸ ਦਿੰਨੀ ਆ।
ਆਹ ਦੇਖ ਲਓ, ਇਹ ਦਿਖਾ ਦਿਓ। ਸੇਮ ਹੀ ਆ ਚੀਜ਼ ਆ, ਸੇਮ ਹੀ। ਤੇ ਸਭ ਤੋਂ ਵੱਡੀ ਗੱਲ ਕਿ ਮੈਨੂੰ ਨਾ ਇਹ ਕਲਰ ਹੀ ਬਹੁਤ ਜ਼ਿਆਦਾ ਵਧੀਆ ਲੱਗਾ। ਡਿਫਰੈਂਟ ਜਿਹਾ ਕਲਰ ਆ, ਡਿਫਰੈਂਟ ਜਿਹਾ ਪ੍ਰਿੰਟ ਆ, ਸੋ ਬਹੁਤ ਜ਼ਿਆਦਾ ਵਧੀਆ ਲੱਗਦਾ ਪਿਆ ਆ। ਆ ਦੇਖੋ, ਇੱਦਾਂ ਆ ਇਹ, ਠੀਕ ਹੈ ਜੀ। ਆਹ ਚੀਜ਼ ਆ ਇੱਦਾਂ, ਇਹ ਸਾਈਡਾਂ ਤੇ ਆ ਜਾਣੀ ਆ। ਇਹ ਦੇਖੋ ਕਿੰਨਾ ਵਧੀਆ ਵਰਕ ਆ। ਨਾਲ ਇਹਦੇ ਹੈਗੀ ਆ ਪਲੇਨ ਬੋਟਮ, ਠੀਕ ਹੈ ਜੀ। ਤੇ
ਨੈਕਸਟ।
ਇੱਕ ਮਿੰਟ, ਮੈਂ ਇਹਦਾ ਦੁਪੱਟਾ ਇਹ ਵੀ ਦਿਖਾ ਦਿੰਨੀ ਆ। ਇਹਦਾ ਸਟਾਲ ਆ, ਸਾਰਿਆਂ ਦੇ ਨਾਲ ਸਟੋਲ ਹੀ ਆ, ਹਨਾ।
ਟੋਲ।
ਆਪਾਂ ਚੁੰਨੀਆਂ ਵਾਲੇ ਲਿਆਉਂਦੇ ਨਹੀਂ ਕਿਉਂਕਿ ਜ਼ਿਆਦਾਤਰ ਡਿਮਾਂਡ ਜਿਹੜੀ ਹੈਗੀ ਆ ਸਟੋਲ ਦੀ ਆ। ਦੇਖੋ ਕਿੰਨਾ ਖੁੱਲਾ ਡੁੱਲਾ ਸਟੋਲ ਆ, ਆ ਦੇਖੋ, ਤੇ ਪ੍ਰਿੰਟ ਵੀ ਉੱਤੇ ਕਿੰਨਾ ਜ਼ਿਆਦਾ ਵਧੀਆ ਆ, ਠੀਕ ਹੈ ਜੀ। ਤੇ ਇਹਨੂੰ ਉੱਧਰ ਰੱਖ ਦੇ। ਤੇ ਇਹ ਤੋਂ ਹੁਣ ਬਾਅਦ 'ਚ ਕਿਹਦੀ ਵਾਰੀ ਆ? ਆ ਦਿਖਾ ਦਿੰਨੀ ਹੈ ਨਾ।
ਹਾਂ ਹਾਂਜੀ।
ਇਹ ਹੁਣ ਥੋੜੀ ਜੀ ਜ਼ਿਆਦਾ ਰੇਂਜ ਆ ਗਈ ਆ, ਹਨਾ।
ਜ਼ਿਆਦਾ ਰੇਂਜ ਆ ਗਈ।
ਇਹ ਹੁਣ ਥੋੜੀ ਜਿਹੀ ਜ਼ਿਆਦਾ ਉਹਦੇ ਤੋਂ ਰੇਂਜ ਆ। ਤੇ ਫਿਲਹਾਲ ਪਹਿਲਾਂ ਮੈਂ ਕਲਰ ਦੱਸ ਦਿੰਨੀ ਆ। ਇਹ ਵੀ ਚੀਜ਼ ਬਹੁਤ ਜ਼ਿਆਦਾ ਵਧੀਆ ਆ। ਤੇ ਇਹਦੀ ਫੋਟੋ,
ਪਿਛਲੀ ਸਾਈਡ ਹੀ ਸੀਗੀ ਹੈ ਨਾ।
ਹਾਂਜੀ, ਆਹ ਦੇਖੋ, ਸੇਮ ਹੀ ਆ ਚੀਜ਼ ਆ। ਯਾਨੀ ਕਿ ਇਹ ਫੋਟੋ ਦੇ ਵਿੱਚ ਦੇਖਣ ਨੂੰ ਇੰਨਾ ਜ਼ਿਆਦਾ ਸਹੀ ਨਹੀਂ ਲੱਗਣ ਦਿਆ ਹੈਗਾ, ਹਨਾ, ਤੁਹਾਨੂੰ ਨੋਰਮਲ ਜਿਹੀ ਚੀਜ਼ ਲੱਗਦੀ ਹੋਣੀ ਆ, ਬਟ ਜਦੋਂ ਤੁਸੀਂ ਸਵਾ ਕੇ ਇਹਨੂੰ ਪਾਉਂਗੇ ਨਾ ਤੇ ਬਹੁਤ ਹੀ ਜ਼ਿਆਦਾ ਵਧੀਆ ਆ ਇਹ। ਮੈਂ ਤੁਹਾਨੂੰ ਰੈੱਡ ਕਲਰ ਹੀ ਦਿਖਾ ਦਿੰਨੀ ਆ। ਰੈੱਡ ਵੀ ਨਹੀਂ ਹੈਗਾ ਇਹ, ਥੋੜਾ ਜਿੱਦਾਂ ਮਹਿਰੂਨ ਜੀ ਸ਼ੇਡ ਆ। ਇਹ 'ਚ ਵੀ ਕਲਰ ਹੈ, ਚਾਰ ਕਲਰ ਆ। ਤੇ ਮੈਂ ਤੁਹਾਨੂੰ ਇੱਕ ਪੀਸ ਖੋਲ ਕੇ ਦਿਖਾ ਦਿੰਨੀ ਆ, ਬਾਕੀ ਤੁਹਾਨੂੰ ਕਲਰ ਦਿਖਾ ਦਿੰਨੀ ਹਨਾ। ਤੇ ਆਹ ਦੇਖੋ ਜੀ, ਆਹ ਦੇਖੋ, ਇਹਦੇ ਤੇ ਗਲੇ ਤੇ ਵਰਕ ਆ ਤੇ ਘੇਰੇ ਤੇ ਵਰਕ ਆ, ਬਟ ਮਤਲਬ ਇਸ ਕੱਪੜੇ ਦੇ ਵਿੱਚ ਸ਼ਾਈਨ ਹੀ ਇੰਨੀ ਜ਼ਿਆਦਾ ਆ ਨਾ, ਮਤਲਬ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਜੇ ਤੁਸੀਂ ਸਵਾ ਕੇ ਪਾਉਂਗੇ ਨਾ ਇਹਨੂੰ ਬਹੁਤ ਜ਼ਿਆਦਾ ਵਧੀਆ ਲੱਗਣਾ ਆ, ਕਿਉਂਕਿ ਇਹਦੀ ਲੁੱਕ ਹੀ ਮਤਲਬ ਅਲੱਗ ਆ, ਸ਼ਾਈਨ ਬਹੁਤ ਜ਼ਿਆਦਾ ਆ ਇਸ ਕੱਪੜੇ ਦੇ ਵਿੱਚ, ਠੀਕ ਹੈ ਜੀ। ਤੇ ਇਹਦੇ ਨਾਲ ਮਤਲਬ ਇਹ ਜਿੱਦਾਂ ਪ੍ਰਿੰਟਡ ਆ, ਪ੍ਰਿੰਟਡ ਇਹਦੀ ਹੋ ਗਈ ਕਮੀਜ਼, ਤੇ ਨਾਲ ਜਿਹੜੀ ਆ ਪਲੇਨ ਇਹਦੇ ਆ ਜਾਣੀ ਆ ਬਾਟਮ। ਤੇ ਨਾਲ ਦੇਖੋ ਤੁਸੀਂ ਸਟੋਲ ਕਿੰਨਾ ਵਧੀਆ ਆ, ਮੈਂ ਸਟੋਲ ਵੀ ਦਿਖਾ ਦਿੰਨੀ, ਮਤਲਬ ਸਾਰਾ ਅਟੈਚ ਹੀ ਆ ਇਹਦੇ ਨਾਲ। ਆ ਦੇਖੋ, ਇਹ ਹੈਗੀ ਆ ਇਹਦੀ ਇਹਦਾ ਸਟੋਲ। ਸਟੋਲ ਹੀ ਕੀ, ਮਤਲਬ ਸ਼ੋਲ ਹੀ ਲਾ ਲਓ ਤੁਸੀਂ, ਬਹੁਤ ਜ਼ਿਆਦਾ ਖੁੱਲਾ ਡੁੱਲਾ ਆ। ਦੇਖੋ ਕਿੰਨੀ ਉਹਦੀ ਲੈਂਥ ਆ, ਕਿੰਨਾ ਵਾਈਡ ਆ, ਹਨਾ, ਤੇ ਬਹੁਤ ਹੀ ਜ਼ਿਆਦਾ ਖੁੱਲਾ ਡੁੱਲਾ ਆ। ਇਹ ਹੈਗਾ ਸਟੋਲ, ਨਾਲ ਇਹਦੇ ਪਲੇਨ ਹੈਗੀ ਆ ਬਾਟਮ ਤੇ ਬਾਹਾਂ ਤੇ ਵੀ ਇਦਾਂ ਹੀ ਵਰਕ ਆ ਇਹਦੇ। ਠੀਕ ਹੈ ਜੀ। ਤੇ ਇਹਨੂੰ ਵੀ ਰੱਖ ਦਿੰਨੇ ਸਾਈਡ ਤੇ। ਤੇ ਇਹਦੇ ਵਿੱਚ ਹੈਗੇ ਆ ਕਲਰ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਇੱਕ ਹੈਗਾ ਆ ਬਲੈਕ ਕਲਰ, ਠੀਕ ਹੈ ਜੀ, ਉਹ ਹੋ ਗਿਆ ਮਹਿਰੂਨ ਸ਼ੇਡ, ਇੱਕ ਹੋ ਗਿਆ ਬਲੈਕ ਕਲਰ ਤੇ ਇੱਕ ਯੈਲੋ ਜਿਹਾ ਆ ਇਹ, ਥੋੜਾ ਗੋਲਡਨ ਗੋਲਡਨ ਯੈਲੋ ਜਿਹਾ, ਹਨਾ। ਇੱਕ ਇਹ ਕਲਰ ਹੋ ਗਿਆ ਤੇ ਇੱਕ ਹੈਗਾ ਆ ਮੂੰਗੀਆ ਕਲਰ। ਆ ਵੀ ਆ ਵੀ ਕਲਰ ਬਹੁਤ ਜ਼ਿਆਦਾ ਮਤਲਬ ਵਧੀਆ ਆ, ਹਨਾ, ਬਹੁਤ ਸੋਹਣਾ ਲੱਗਣਾ ਆ। ਤੇ ਇਹ ਹੋ ਗਏ, ਇਹਦੇ ਵਿੱਚ ਚਾਰ ਕਲਰ ਆ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਹੈਗਾ ਸਾਢੇ ਬਾਰਾਂ ਸੌ ਤੇ ਕਲਰ ਤੁਹਾਨੂੰ ਦੱਸ ਹੀ ਦਿੱਤੇ ਆ, ਚਾਰ ਕਲਰ ਆ।